Diljit Dosanjh ਇਸ ਵਕਤ ਕੈਨੇਡਾ ਦੌਰੇ ਤੇ ਨੇ। ਇਸ ਦੌਰਾਨ ਉਹਨਾਂ ਦੀ ਮੁਲਾਕਾਤ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨਾਲ ਵੀ ਹੁੰਦੀ ਹੈ। ਟਰੂਡੋ ਨਾਲ ਮੁਲਾਕਾਤ ਤੋਂ ਬਾਅਦ ਜਿੱਥੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਆ ਗਾਇ ਫਰੋਮ punjab, ਉਹਨਾਂ ਨੂੰ ਪੰਜਾਬੀ ਕਹਿ ਕੇ ਕਿਹਾ ਜਾਂਦਾ ਹੈ, ਜਿਸ ਤੋਂ ਬਾਅਦ ਭਾਰਤ ਵਿੱਚ ਇਸ ਗੱਲ ਦਾ ਕਹਿ ਲਓ ਕਿ ਕਾਫੀ ਗਰਮਜੋਸ਼ੀ ਦੇ ਨਾਲ ਕਹਿ ਲਓ ਕਿ ਉਹ ਵਿਰੋਧ ਵੀ ਹੋਇਆ ਹੈ। ਮੇਰੇ ਨਾਲ ਇਸ ਵਕਤ ਯੂਕੇ ਤੋਂ ਦਲਜੀਤ ਸਿੰਘ ਜੁੜੇ ਨੇ। ਦਲਜੀਤ ਸਿੰਘ ਦਾ ਸਵਾਗਤ ਨਾਲ ਜੁੜਨ ਦੇ ਲਈ।
ਧੰਨਵਾਦ ਜੀ, thank you ਸਮਾਂ ਦੇਣ ਦੇ ਲਈ।
ਹਾਂ ਦਲਜੀਤ ਸਿੰਘ ਜੀ, ਸਾਰਾ ਇਹ ਮਸਲਾ ਇਸ ਵਕਤ ਖੜਾ ਹੋਇਆ ਹੈ ਜੋ Diljit Dosanjh ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੂੰ ਮਿਲੇ ਨੇ, ਉਹਨਾਂ ਵੱਲੋਂ ਜੋ ਉਹਨਾਂ ਨੂੰ ਪੰਜਾਬੀ ਕਿਹਾ ਗਿਆ, ਇਸ ਨੂੰ ਪੰਜਾਬੀ ਕਹਿਣ ਨੂੰ ਲੈ ਕੇ ਭਾਰਤ ਵਿੱਚ ਕਾਫੀ ਇਸ ਦਾ ਵਿਰੋਧ ਹੋ ਰਿਹਾ ਹੈ। ਕਿ ਕਿਵੇਂ ਦੇਖਦੇ ਹੋ, ਵਿਰੋਧ ਹੋਣ ਦਾ ਕੀ ਕਾਰਨ ਹੈ ਕਿ ਕੈਨੇਡਾ ਤੇ ਭਾਰਤ ਦੇ ਰਿਸ਼ਤਿਆਂ ਵਿੱਚ ਜੋ ਕਹਿ ਲਓ ਕਿ ਇੱਕ ਇਸ ਵਕਤ ਵਿਵਾਦ ਹੈ, ਉਹ ਕਾਰਨ ਬਣਿਆ ਹੋਇਆ ਹੈ ਜਾਂ ਹੋਰ ਕੀ ਕਾਰਨ ਹੈ ਇਸ ਦੇ ਪਿੱਛੇ ਦਾ? ਅਤੇ ਜੋ Diljit Dosanjh ਇਸ ਵਕਤ ਮਿਲਿਆ ਕੈਨੇਡਾ ਪੀਐਮ ਨੂੰ, ਉਸਦੇ ਕਹਿ ਲਓ ਕਿ ਕੀ ਨਤੀਜੇ ਨੇ, ਕੀ ਮਾਇਨੇ ਨੇ ਉਹਦੇ?
ਦੇਖੋ, ਅੱਜ ਨਹੀਂ, ਇਹ 47 ਤੋਂ ਪਹਿਲਾਂ ਦਾ ਆਪਾਂ ਕਹਿ ਲਈਏ ਵੀ ਸਾਡੇ ਲੋਕ ਗੀਤਾਂ ਦੇ ਵਿੱਚ, ਕਹਾਵਤਾਂ ਦੇ ਵਿੱਚ, ਕਵਿਤਾਵਾਂ, ਸ਼ੇਰਾਂ ਦੇ ਵਿੱਚ ਜ਼ਿਕਰ ਹੁੰਦਾ ਰਿਹਾ, ਜਿਹੜਾ ਕਿਹਾ ਜਾਂਦਾ ਰਿਹਾ ਦੇਸ਼ punjab. ਜੇ ਹੁਣ ਆਪਾਂ 84 ਦੀ ਗੱਲ ਕਰੀਏ ਤਾਂ ਉਸ ਵੇਲੇ ਵੀ ਅਫਜ਼ਲ ਰੰਧਾਵਾ, ਮੈਨੂੰ ਜੇ ਮੈਂ ਗਲਤ ਨਾ ਹੋਵਾਂ, ਕਰੈਕਟ ਕਰ ਸਕਦਾ ਮੈਨੂੰ ਕੋਈ, ਉਹਨਾਂ ਨੇ ਵੀ ਇਹ ਇੱਕ ਕਵਿਤਾ ਲਿਖੀ ਸੀ, ਜੰਗ ਹਿੰਦ punjab ਦਾ ਹੋਣ ਲੱਗਾ। ਸੋ ਉਸ ਤੋਂ ਬਾਅਦ ਜਦੋਂ ਗੱਲ ਕਰੀਏ ਮੇਰਾ ਸੋਹਣਾ ਦੇਸ਼ punjab, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਹੈ ਬੋਲੀਆਂ ਵੀ ਗਿੱਧੇ ਦੇ ਵਿੱਚ ਪਾਈਆਂ ਜਾਂਦੀਆਂ ਰਹੀਆਂ। ਮਤਲਬ ਮੈਂ ਇਹ ਕਹਿਣਾ ਹੈ, ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ ਕਿ punjab ਜਿਹੜਾ ਨਾ ਉਹ ਬਾਕੀ ਸਟੇਟਾਂ ਨਾਲੋਂ ਅਲੱਗ ਹੈ ਤੇ punjab ਕਿਸੇ ਵੇਲੇ ਆਜ਼ਾਦ ਖਿੱਤਾ ਵੀ ਹੋਇਆ ਕਰਦਾ ਸੀ। ਤੁਸੀਂ ਦੇਖੋ ਨਾ, ਸਾਡੀ ਬੋਲੀ ਜਿਹੜੀ ਅਲੱਗ ਹੈ, ਸਾਡਾ ਕਲਚਰ ਅਲੱਗ ਹੈ, ਸਾਡੇ ਸੋਹਣੇ ਗੱਭਰੂ ਜਿਹੜੇ ਸੀ 6-6 ਫੁੱਟੇ, 6.5-6 ਫੁੱਟੇ, ਚਾਹੇ ਅੱਜ ਨਸ਼ੇ ਦੀ ਮਾਰ ਵੱਜੀ ਹੋਈ ਹੈ, ਉਹਦੇ ਪਿੱਛੇ ਵੀ ਬੜਾ ਕੁਛ ਹੈ, ਉਹ ਆਪਾਂ ਗੱਲ ਕਰਦੇ ਰਹੇ ਨੇ, ਪਤਾ ਸਾਰਿਆਂ ਨੂੰ। ਸੋ ਮਤਲਬ ਸਾਡਾ ਕਲਚਰ, ਸਾਡੀ ਬੋਲੀ, ਸਾਡਾ ਡੀਲ ਡੌਲ, ਸਾਡਾ ਤਰੀਕਾ, ਸਾਡੇ ਵਿੱਚ ਜਿਹੜੀ ਇੱਕ ਭਾਵਨਾ ਹੈ ਦੂਸਰਿਆਂ ਪ੍ਰਤੀ ਕਿ ਹਾਂ ਕਿਵੇਂ ਅਸੀਂ ਉਹਨਾਂ ਦੀ ਰੱਖਿਆ ਕਰਨੀ ਹੈ, ਕਿਵੇਂ ਅਸੀਂ ਲੰਗਰ ਲਾਉਣੇ ਆ। ਤੁਸੀਂ ਮੈਨੂੰ ਦੱਸ ਦਿਓ ਨਾ ਵੀ ਇੱਕ ਗੱਲ ਮੈਂ ਤੁਹਾਨੂੰ ਵੀ ਪੁੱਛ ਲੈਂਦਾ ਜਾਂ ਫਿਰ ਆਪਣੇ ਦਰਸ਼ਕਾਂ ਨੂੰ ਕਿ ਬਾਕੀ ਸਟੇਟਾਂ ਦੇ ਵਿੱਚ ਇਹ ਚੀਜ਼ਾਂ ਹੈ ਨੇ ਲੋਕਾਂ ਦੇ ਵਿੱਚ? ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ, ਡੀਫੇਮ ਨਹੀਂ ਕਰਦੇ ਜਾਂ ਫਿਰ ਕਿਸੇ ਦੀ ਬੁਰਾਈ ਨਹੀਂ ਕਰਦੇ, ਉਹਨਾਂ ਦੇ ਆਪਣੇ ਕਲਚਰ ਰਿਚ ਨੇ, ਉਹ ਵੀ ਅਮੀਰ ਨੇ ਆਪੋ ਆਪਣੇ ਖਿੱਤਿਆਂ ਦੇ ਵਿੱਚ, ਉਹਨਾਂ ਦੀਆਂ ਆਪਣੀਆਂ ਪਰੰਪਰਾਵਾਂ ਹੋਣਗੀਆਂ, ਕਲਚਰ ਸਭ ਕੁਝ ਹੋਏਗਾ। ਸੋ ਆਪਾਂ ਗੱਲ ਆਪਣੀ ਕਰਨੀ ਹੈ ਕਿਉਂਕਿ ਅਸੀਂ punjab ਤੋਂ ਬਿਲੋਂਗ ਕਰਦੇ ਹਾਂ। ਸੋ ਮਤਲਬ punjab ਜਿਹੜਾ ਹੈ ਉਹਨੂੰ ਇੱਕ ਦੇਸ਼ ਵਜੋਂ ਹੀ ਜਾਣਿਆ ਜਾਂਦਾ ਹੈ। ਖੈਰ ਅੱਜ punjab ਜਿਹੜਾ ਉਹ ਭਾਰਤ ਦੀ ਸਟੇਟ ਬਣਿਆ ਹੋਇਆ ਬੇਸ਼ੱਕ, ਪਰ ਪੰਜਾਬੀ ਜਿਹੜਾ ਨਾ, ਜਿਹੜਾ ਉਸ ਧਰਤੀ ਤੋਂ ਜਨਮ ਲੈਂਦਾ, ਉਹਨੂੰ ਆਪਣੇ ਪਹਿਲਾਂ ਪੰਜਾਬੀ ਹੋਣ ਤੇ ਮਾਣ ਹੈ। ਮੈਂ ਤੁਹਾਨੂੰ ਸਿੱਧੇ ਪੱਧਰੇ ਸ਼ਬਦਾਂ 'ਚ ਕਵਾਂ, ਤੁਸੀਂ ਦੇਖੋ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਅੱਜ ਸਾਡੇ ਲੋਕ ਗਏ ਹੋਏ ਨੇ, ਉਹਨਾਂ ਨੂੰ ਮਾਣ ਹੈ ਕਿ ਉਹ ਪੰਜਾਬੀ ਨੇ। ਉਹਨਾਂ ਨੇ ਆਪਣੀਆਂ ਕਾਰਾਂ ਦੇ ਪਿੱਛੇ ਸਟੀਕਰ ਲਾਏ ਹੋਏ ਨੇ, ਉਹਨਾਂ ਨੇ ਆਪਣੇ ਬਿਜ਼ਨਸ ਕਾਰੋਬਾਰਾਂ ਦੇ ਨਾਮ ਰੱਖੇ ਹੋਏ ਨੇ punjab, ਪੰਜਾਬੀ ਫੂਡ, ਜਾਂ ਆਪਾਂ ਕਹਿ ਲਈਏ ਰੈਸਟੋਰੈਂਟ ਪੰਜਾਬੀ, ਜਾਂ ਫਿਰ punjab ਟਰੱਕਿੰਗ, ਜਾਂ ਮਤਲਬ ਕਿ ਜਿੰਨੀਆਂ ਤੁਸੀਂ ਗੱਲਾਂ ਕਰ ਲਓ, ਇਹ ਤਾਂ ਬਹੁਤ ਕੁਛ ਹੈ। ਮਤਲਬ ਕਿ ਸਾਨੂੰ ਪਹਿਲਾਂ ਜਿਹੜਾ ਪੰਜਾਬੀਆਂ ਨੂੰ, ਮੈਂ ਆਪਣੀ ਗੱਲ ਨਹੀਂ ਕਰਦਾ, ਟੋਟਲੀ ਪੰਜਾਬ ਜਿਹੜਾ ਹੈ ਉਹ ਪਹਿਲਾਂ ਪੰਜਾਬੀ ਹੋਣ ਤੇ ਮਾਣ ਕਰਦਾ ਕਿ ਅਸੀਂ ਪੰਜਾਬ ਤੋਂ ਹਾਂ। ਤੇ ਅੱਜ ਵਿਦੇਸ਼ਾਂ ਦੇ ਵਿੱਚ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੀ ਬੱਲੇ ਬੱਲੇ ਆ। ਹਰ ਇੱਕ ਜਿਹੜਾ ਇੱਥੋਂ ਦਾ ਪੋਲੀਟੀਸ਼ੀਅਨ ਕਹਿ ਲਈਏ, ਹਰ ਇੱਕ ਇੱਥੋਂ ਦਾ ਬਾਸ਼ਿੰਦਾ ਇਹ ਜਾਣਦਾ ਕਿ ਪੰਜਾਬ ਹੈ। ਹੁਣ ਕੈਨੇਡਾ ਦੇ ਵਿੱਚ ਜਦੋਂ ਜਸਟਿਨ ਟਰੂਡੋ ਹੋਰੀ Diljit Dosanjh ਨੂੰ ਪ੍ਰੈਕਟਿਸ ਕਰਦੇ ਆ, ਰਿਹਰਸਲ ਕਰਦੇ ਆ, ਮਿਲਣ ਜਾਂਦੇ ਆ, ਤਾਂ ਉਸ ਤੋਂ ਬਾਅਦ ਉਹ ਫੋਟੋ ਇੱਕ ਪਾ ਕੇ ਪੋਸਟ ਪਾ ਦਿੰਦੇ ਆ, ਉੱਥੇ ਲਿਖ ਦਿੰਦੇ ਇਹ ਗਾਏ ਫਰੋਮ ਪੰਜਾਬ, ਜਿਹੜਾ ਪੰਜਾਬ ਤੋਂ ਆਇਆ ਤੇ ਅੱਜ ਵਿਦੇਸ਼ਾਂ ਦੇ ਵਿੱਚ ਧੁੰਮਾਂ ਪਾ ਰਿਹਾ, ਮਤਲਬ ਉਹ ਇਸ ਤਰ੍ਹਾਂ ਲਿਖ ਦਿੰਦੇ ਆ। ਤੇ ਹੁਣ ਕੈਨੇਡਾ ਦੇ ਵਿੱਚ ਜਿਹੜੀ ਤੀਜੀ ਬੋਲੀ ਹੈ ਉਹ ਪੰਜਾਬੀ ਹੈ। ਹੁਣ ਜਾਂ ਤੇ ਉੱਥੇ ਹਿੰਦੀ ਹੁੰਦੀ ਤਾਂ ਫਿਰ ਜਸਟਿਨ ਟਰੂਡੋ ਨੂੰ ਲੱਗਦਾ ਵੀ ਇਹ ਭਾਰਤੀ ਹੈ, ਇਹ ਹਿੰਦੀ ਹੈ। ਮਤਲਬ ਕਿ ਉਹਨਾਂ ਨੇ ਉਸ ਹਿਸਾਬ ਦੇ ਨਾਲ, ਕਿਉਂਕਿ ਭਾਰਤ ਦਾ ਮਾਹੌਲ ਅਲੱਗ ਹੈ, ਵਿਦੇਸ਼ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਸਾਡੇ ਪ੍ਰਤੀ ਸੋਚ ਅਲੱਗ ਹੈ। ਸੋ ਉੱਥੇ ਉਹਨਾਂ ਨੂੰ ਪਤਾ ਵੀ ਦੁਨੀਆ ਕਿੰਨੀ ਪੰਜਾਬ ਤੋਂ ਆਈ ਹੋਈ ਹੈ। ਜਸਟਿਨ ਟਰੂਡੋ ਖੁਦ ਦਰਬਾਰ ਸਾਹਿਬ ਗਏ ਆ ਤੇ ਉਹਨਾਂ ਨੇ ਉੱਥੇ ਪਹਿਰਾਵਾ ਉਸ ਤਰ੍ਹਾਂ ਦਾ ਪਾਇਆ, ਲੰਗਰਾਂ ਦੇ ਵਿੱਚ ਸੇਵਾ ਕੀਤੀ ਹੈ। ਉਹਨਾਂ ਨੂੰ ਪਤਾ ਹੈ ਕਿ ਪੰਜਾਬ ਹੈ ਇਹ, ਉਹਨਾਂ ਨੂੰ ਪਤਾ ਹੈ ਕਿ ਅਲੱਗ ਆ ਇਹ, ਮਤਲਬ ਕਿ ਅਲੱਗ ਤਰ੍ਹਾਂ ਦੀ ਇਹ ਜਿਹੜੇ ਲੋਕ ਨੇ, ਅਲੱਗ ਤਰ੍ਹਾਂ ਦਾ ਇਹਨਾਂ ਦਾ ਰਹਿਣਾ ਸਹਿਣਾ, ਜਾਂ ਫਿਰ ਉਹ ਕੈਨੇਡਾ ਦੀ ਆਪਾਂ ਕਹਿ ਲਈਏ ਵੀ ਉੱਥੇ ਉਹਨਾਂ ਨੇ ਤਰੱਕੀ ਕਿੰਨੀ ਕੀਤੀ ਹੈ ਕੈਨੇਡਾ ਦੇ ਵਾਸਤੇ, ਜਾਂ ਕੈਨੇਡਾ ਦੀ ਇਕੋਨਮੀ ਨੂੰ ਕਿੰਨਾ ਉਹਨਾਂ ਨੇ ਅਪ ਕੀਤਾ, ਜਾਂ ਫਿਰ ਪੋਲੀਟੀਸ਼ੀਅਨ ਜਿਹੜੇ ਨੇ ਉਹ ਉਹਨਾਂ ਨੇ ਕਿੰਨਾ ਯੋਗਦਾਨ ਪਾਇਆ। ਸੋ ਜਸਟਿਨ ਟਰੂਡੋ ਨੇ ਉਸ ਹਿਸਾਬ ਦੇ ਨਾਲ ਇਹ ਗੱਲ ਕਹੀ ਹੈ ਵੀ ਇਹ ਮੁੰਡਾ ਜਿਹੜਾ ਪੰਜਾਬ ਤੋਂ ਉੱਠਿਆ, ਪੰਜਾਬ ਤੋਂ ਆਇਆ ਤੇ ਅੱਜ ਦੇਖੋ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਆਪਣਾ ਨਾਮ ਚਮਕਾ ਰਿਹਾ। ਹੁਣ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜੇ ਤਾਂ ਕਿਤੇ ਹੋ ਜਾਵੇ ਨਾ ਬਾਹਰਲਿਆਂ ਦੇਸ਼ਾਂ ਦੇ ਵਿੱਚ ਜਾਂ ਕਿਤੇ ਵੀ ਕੋਈ ਮਾੜਾ ਕੰਮ ਹੋ ਜਾਵੇ, ਕੋਈ ਪੰਜਾਬੀ ਕਰ ਦੇਵੇ, ਤੇ ਉੱਥੇ ਲਿਖਿਆ ਜਾਂਦਾ ਵੀ ਸਿੱਖ, ਮਤਲਬ ਕਿ ਵਿਦੇਸ਼ ਦੇ ਵਿੱਚ ਇੱਕ ਸਿੱਖ ਨੇ, ਇੱਕ ਸਿੱਖ ਨੌਜਵਾਨ ਨੇ ਆਹ ਕੰਮ ਕਰ ਦਿੱਤਾ, ਮਤਲਬ ਗਲਤ ਕਰ ਦਿੱਤਾ। ਜਦੋਂ ਕੋਈ ਪ੍ਰਾਊਡ ਵਾਲੀ ਗੱਲ ਹੋਵੇ ਤਾਂ ਉਹਨੂੰ ਉਹੀ ਮੀਡੀਆ ਭਾਰਤ ਦਾ ਜਿਹੜਾ ਹੈ ਉਹ ਇਦਾਂ ਲਿਖਦਾ ਕਿ ਭਾਰਤੀ, ਮਤਲਬ ਇੱਥੇ ਵੀ ਡਬਲ ਸਟੈਂਡਰਡ ਆ। ਹੁਣ ਜਦੋਂ ਪੰਜਾਬੀ ਹੈ, ਹੁਣ Diljit Dosanjh ਵੀ ਜਦੋਂ ਜਾ ਕੇ ਕੋਚੇਲਾ ਦੇ ਵਿੱਚ ਉਹਨੇ ਆਪਣਾ ਸ਼ੁਰੂਆਤ ਕੀਤੀ ਤੇ ਉਹਨੇ ਇਹੀ ਇੱਕ ਡਾਇਲੌਗ ਵਰਤਿਆ, ਪੰਜਾਬੀ ਆ ਗਏ ਓਏ। ਉਸ ਤੋਂ ਬਾਅਦ ਉਹਨੂੰ ਲੈ ਕੇ ਵੀ ਬੜੀਆਂ ਮਿਰਚਾਂ ਜਿਹੜੀਆਂ ਲੱਗੀਆਂ। ਹੁਣ ਨਹੀਂ ਹੈ ਪੰਜਾਬ ਤੋਂ, ਦੱਸਿਓ ਮੈਨੂੰ, ਕੋਈ ਸਵਾਲ ਹੈ, ਹੁਣ ਪੰਜਾਬ ਤੋਂ ਨਹੀਂ ਹੈ Diljit Dosanjh? ਕਰਨ ਔਜਲਾ ਹੈ, ਅੱਜ ਉਹਦਾ ਗੀਤ ਬੜੇ ਵੱਡੇ ਪੱਧਰ ਦੇ ਉੱਤੇ ਦੁਨੀਆ ਭਰ 'ਚ ਚੱਲ ਰਿਹਾ, ਗੋਰੇ ਕਾਲੇ ਉਹਦੇ ਉੱਤੇ ਨੱਚ ਰਹੇ ਨੇ। ਹੁਣ ਕੱਲ੍ਹ ਨੂੰ ਉਹਨੂੰ ਕੋਈ ਕਹਿ ਦੇ ਵੀ ਤੂੰ ਪੰਜਾਬੀ ਨਾ ਕਹਿ, ਇਹ ਤਾਂ ਫਿਰ ਤਾਨਾਸ਼ਾਹੀ ਹੋ ਗਈ ਨਾ। ਫਿਰ ਆਪਣੀਆਂ ਜਿਹੜੀਆਂ ਫੀਲਿੰਗਸ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਐਕਸਪ੍ਰੈਸ ਕਰਦੇ ਹਾਂ, ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬੀ ਹਾਂ, ਤੇ ਫਿਰ ਇਹਦੇ ਵਿੱਚ ਵੀ ਰੁਕਾਵਟ, ਪੰਜਾਬੀ ਨੂੰ ਪੰਜਾਬੀ ਨਹੀਂ ਕਹਿਣ ਦੇਣਾ। ਤੇ ਜੇ ਤੁਹਾਡੇ ਪੋਲੀਟੀਸ਼ੀਅਨ ਜਿਹੜੇ ਉੱਥੇ ਆ ਕੇ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕਦੇ ਆ ਤੇ ਉਹ ਕਹਿ ਦਿੰਦੇ ਜੈ ਹਿੰਦੂ ਰਾਸ਼ਟਰ, ਉੱਥੇ ਤਾਂ ਕੋਈ ਵੀ ਨਹੀਂ ਬੋਲਦਾ ਤੁਹਾਡੇ ਚੋਂ। ਫਿਰ ਜਦੋਂ ਮਹਾਰਾਸ਼ਟਰ ਦੇ ਵਿੱਚ ਉਹ ਕਿਹਾ ਜਾਂਦਾ ਜੈ ਮਹਾਰਾਸ਼ਟਰ, ਉੱਥੇ ਕੋਈ ਨਹੀਂ ਬੋਲਦਾ, ਉਹ ਕਹਿੰਦੇ ਸਾਨੂੰ ਮਾਣ ਹੈ ਮਰਾਠੀ ਹੋਣ ਤੇ। ਤੇ ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰਦੇ ਹਾਂ ਸ਼ਿਵ ਸੈਨਾ ਵਾਲਿਆਂ ਦੀ, ਜਾਂ ਉਹ ਸਾਰੇ ਆਪਣੇ ਆਪਣੇ ਖਿੱਤਿਆਂ ਤੇ ਮਾਣ ਕਰਦੇ ਆ। ਹਰਿਆਣੇ ਵਾਲੇ ਸਾਡੇ ਜਿਹੜੇ ਵੀਰ ਨੇ ਉਹ ਆਪਣੇ ਖਿੱਤੇ ਤੇ ਮਾਣ ਨਹੀਂ ਕਰਦੇ, ਉਹ ਆਪਣੀ ਬੋਲੀ ਤੇ ਮਾਣ ਨਹੀਂ ਕਰਦੇ।
ਆ ਵਿਦੇਸ਼ਾਂ ਦੇ ਵਿੱਚ ਵੀ ਦੇਖੋ, ਉਹਨਾਂ ਦੇ ਉਹ ਆਪਣੀ ਬੋਲੀ ਤੇ ਮਾਣ ਕਰਦੇ ਆ, ਆਪਣੇ ਖਿੱਤੇ ਤੇ ਮਾਣ ਕਰਦੇ ਨੇ। ਸੋ ਸਾਰਿਆਂ ਨੂੰ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਹਾਂ ਧੱਕੇ ਨਾਲ ਹੀ ਅਗਲੇ ਦੀ ਆਇਡੈਂਟੀਟੀ। ਸਿੱਖ ਕੌਮ ਜਿਹੜੀ ਉਹ ਆਇਡੈਂਟੀਟੀ ਦਾ ਜਿਹੜਾ ਕ੍ਰਾਈਸਿਸ ਹੁਣ ਤੱਕ ਚੱਲਦੀ ਆ ਰਹੀ ਹੈ, ਧਾਰਾ 25 ਬੀ ਦੇ ਵਿੱਚ ਲਿਖਿਆ ਹੀ ਉਹਨਾਂ ਨੂੰ ਕੇਸਾਧਾਰੀ ਹਿੰਦੂ ਆ। ਸੋ ਇਹ ਚੀਜ਼ਾਂ ਵੀ ਆਪਾਂ ਨੂੰ ਕਿਤੇ ਨਾ ਕਿਤੇ ਸੋਚਣੀਆਂ ਪੈਣਗੀਆਂ, ਅਗਲੇ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਪਊਗੀ। ਇਹ ਨਹੀਂ ਕਿ ਧੱਕੇ ਦੇ ਨਾਲ, ਜਿੱਦਾਂ ਮਨਜਿੰਦਰ ਸਿਰਸਾ ਕਹਿ ਰਿਹਾ ਵੀ ਜਸਟਿਨ ਟਰੂਡੋ ਤੂੰ ਪੰਜਾਬੀ ਕਿਉਂ ਕਿਹਾ, ਉਹ ਇੰਡੀਅਨ ਆ। ਸੋ ਜੇ ਕਹਿ ਤਾ ਤੇ ਏਡੀ ਕੋਈ ਵੱਡੀ ਗੱਲ ਨਹੀਂ ਹੋਣੀ ਚਾਹੀਦੀ। ਇੱਥੋਂ ਪਤਾ ਲੱਗਦਾ ਕਿ ਭਾਈ ਤੁਸੀਂ ਜਿਹੜੇ ਹੋ, ਤੁਹਾਡੇ ਵਿੱਚ ਜਿਹੜੀ ਅਸਹਿਣਸ਼ੀਲਤਾ ਜਿਹੜੀ ਆ ਉਹ ਕਿੰਨੀ ਜ਼ਿਆਦਾ ਭਰ ਚੁੱਕੀ ਆ। ਤੁਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਤਰੱਕੀ ਕਰੇ। ਜੇ ਕਰ ਲਈ ਹੈ, ਜੇ ਉਹਨੂੰ ਜਸਟਿਨ ਟਰੂਡੋ ਮਿਲਣ ਆ ਗਿਆ, ਮੈਨੂੰ ਤਾਂ ਲੱਗਦਾ ਮਨਜਿੰਦਰ ਸਿਰਸੇ ਨੂੰ ਇੱਥੋਂ ਹੀ ਮਿਰਚਾਂ ਲੱਗ ਗਈਆਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਜਿਹੜਾ ਹੈ ਉਹ Diljit Dosanjh ਨੂੰ ਮਿਲਦਾ ਪਿਆ। ਮਨਜਿੰਦਰ ਸਿਰਸੇ ਨੇ ਇਹ ਕਿਉਂ ਨਹੀਂ ਸੋਚਿਆ ਕਿ ਕਿੰਨੀ ਪੱਗ ਦੀ ਚੜ੍ਹਾਈ ਹੋਈ ਹੈ ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਆ ਕੇ ਬੋਲਿਆ। ਮਨਜਿੰਦਰ ਸਿਰਸਾ ਵੀ ਪੱਗ ਬੰਨ੍ਹਦਾ, ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਿੱਖ ਹਾਂ। ਸੋ ਉਹਨੂੰ ਇਹ ਕਿਉਂ ਨਹੀਂ ਦਿਖਿਆ? ਉਹਨੂੰ ਤਾਂ ਪ੍ਰਾਊਡ ਹੋਣਾ ਚਾਹੀਦਾ ਸੀ। ਉਹਨੂੰ ਤਾਂ Diljit Dosanjh ਦੇ ਹੱਕ ਦੇ ਵਿੱਚ ਪੋਸਟ ਪਾਣੀ ਚਾਹੀਦੀ ਸੀ ਵੀ ਕਿਆ ਬਾਤਾਂ ਤੇਰੀਆਂ, ਵੀ ਤੂੰ ਪੱਗ ਦਾ ਜਿਹੜਾ ਨਾਮ ਜਿਹੜਾ ਹੈ, ਪੱਗ ਮਤਲਬ ਰੌਸ਼ਨ ਕੀਤੀ ਹੈ ਦੁਨੀਆ ਦੇ ਵਿੱਚ। ਸੋ ਅੱਜ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ, ਪੰਜਾਬ ਦੇ ਵਿੱਚ ਟੈਲੈਂਟ ਕਿੰਨਾ, ਤੁਸੀਂ ਇਹ ਦੇਖੋ। ਕਈ ਵਾਰੀ ਸਾਨੂੰ ਇਸ ਤਰ੍ਹਾਂ ਡਿਮੋਰਲਾਈਜ਼ ਕਰ ਦਿੱਤਾ ਜਾਂਦਾ ਕਿ ਤੁਸੀਂ ਕੁਛ ਨਹੀਂ ਕਰ ਸਕਦੇ, ਪੰਜਾਬੀਆਂ ਨੂੰ ਇੰਗਲਿਸ਼ ਨਹੀਂ ਆਉਂਦੀ, ਪੰਜਾਬੀ ਅਨਪੜ੍ਹ ਹੁੰਦੇ ਨੇ, ਇਹ ਇਹਨਾਂ ਨੂੰ ਗੱਲ ਰਹਿਣ ਸਹਿਣ ਦਾ ਨਹੀਂ ਪਤਾ ਜੀ, ਇਹ ਬਾਹਰ ਜਾ ਕੇ ਐਂ ਕਰਦੇ ਨੇ, ਉਹ ਕਰਦੇ ਨੇ। ਅੱਜ ਮੈਨੂੰ ਦੱਸੋ ਵੀ ਦੁਨੀਆ ਭਰ ਦੇ ਵਿੱਚ ਸਾਰੇ ਟੌਪ ਅਹੁਦਿਆਂ ਦੇ ਉੱਤੇ, ਟੌਪ ਜਿਹੜੇ ਆਪਾਂ ਕਹਿ ਸਕਦੇ ਹਾਂ, ਉੱਥੇ ਸਾਰੇ ਪੰਜਾਬੀ ਬੈਠੇ ਹੋਏ ਆ। ਮਿਊਜ਼ਿਕ ਦੀ ਗੱਲ ਕਰੀਏ ਤੇ ਅੱਜ ਪੰਜਾਬ ਦਾ ਮਿਊਜ਼ਿਕ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਵੀ ਹਾਲੀਵੁੱਡ ਤੋਂ ਬਾਅਦ ਜਾਂ ਫਿਰ ਇੰਗਲਿਸ਼ ਮਿਊਜ਼ਿਕ ਮੈਂ ਕਹਾਂਗਾ, ਵੈਸਟਰਨ ਮਿਊਜ਼ਿਕ ਤੋਂ ਬਾਅਦ ਸੈਕਿੰਡ ਨੰਬਰ ਦੇ ਉੱਤੇ ਆ ਚੁੱਕਿਆ। ਠੀਕ ਹੈ। ਉਸ ਤੋਂ ਬਾਅਦ ਜਗਮੀਤ ਸਿੰਘ ਦੀ ਗੱਲ ਕਰੀਏ ਤਾਂ ਉਹ ਪ੍ਰਧਾਨ ਮੰਤਰੀ ਜਿਹੜੀ ਰੇਸ ਦੇ ਵਿੱਚ ਸੈਕਿੰਡ ਨੰਬਰ ਦੇ ਉੱਤੇ ਆ। ਜੇ ਆਪਾਂ ਅਮਰੀਕਾ ਦੀ ਗੱਲ ਕਰੀਏ ਤਾਂ ਉੱਥੇ ਨਿੱਕੀ ਹੈਲੀ ਜਾਂ ਫਿਰ ਕਮਲਾ ਹੈਰਿਸ ਜਾਂ ਇਹ ਲੋਕ ਜਿਹੜੇ ਉੱਥੇ ਪਹੁੰਚ ਚੁੱਕੇ ਆ। ਇੰਗਲੈਂਡ ਦੀ ਗੱਲ ਕਰ ਲਓ ਤਾਂ ਇੱਥੇ ਇਸ ਵਾਰ ਸਾਡੇ 12 ਜਿਹੜੇ ਨੇ ਉਹ ਐਮਪੀ ਪੰਜਾਬੀ ਬਣੇ ਨੇ। ਕਿਹੜਾ ਖਿੱਤਾ ਹੈ, ਕਿਹੜਾ ਖਿੱਤਾ? ਵਰਲਡ ਬੈਂਕ ਦੇ ਜਿਹੜੇ ਨੇ ਬੰਗਾ ਸਾਹਿਬ ਬਣ ਚੁੱਕੇ ਆ ਪ੍ਰਧਾਨ, ਪ੍ਰੈਜ਼ੀਡੈਂਟ ਉਹ ਬਣ ਚੁੱਕੇ ਨੇ ਵਰਲਡ ਬੈਂਕ ਦੇ। ਸੋ ਹਰ ਖਿੱਤੇ ਦੇ ਵਿੱਚ ਅੱਜ ਪੰਜਾਬ ਹੈ ਉਹ ਪਹਿਲੇ ਨੰਬਰ ਤੇ ਆ। ਹੁਣ ਬਾਲੀਵੁੱਡ ਦੀ ਇਹ ਗੱਲ ਕਰ ਲਓ, ਬਾਲੀਵੁੱਡ ਦੇ ਵਿੱਚ 75 ਤੋਂ 80% ਜਿਹੜੇ ਨੇ ਉਹ ਪੰਜਾਬੀ ਨੇ। ਬਾਲੀਵੁੱਡ ਬਣਾਇਆ ਹੀ ਪੰਜਾਬੀਆਂ ਨੇ। ਧਰਮਿੰਦਰ ਦੀ ਗੱਲ ਕਰ ਲਓ, ਠੀਕ ਹੈ ਜੀ, ਆ ਕਪੂਰ ਖਾਨਦਾਨ ਸਾਰਾ ਪੰਜਾਬੀ ਹੈ। ਉਸ ਤੋਂ ਬਾਅਦ ਜਿੰਨੇ ਮੁੰਡੇ ਨੇ ਨਵੇਂ ਪੁਰਾਣੇ ਤੁਸੀਂ ਦੇਖੋ ਸਾਰੇ ਪੰਜਾਬੀ ਨੇ। ਵਿੱਕੀ ਕੌਸ਼ਲ ਅੱਜ ਕਿੰਨੀ ਉਹਦੀ ਚੜ੍ਹਾਈ ਹੈ। ਸੋਨੂ ਸੂਦ ਹੈ, ਉਹ ਪੰਜਾਬ ਤੋਂ ਹੈ। ਠੀਕ ਹੈ ਜੀ, ਭਾਵੇਂ ਮਤਲਬ ਕਿ ਆਪਾਂ ਅੱਜ ਗੱਲ ਕਰ ਰਹੇ ਹਾਂ, ਪਰ ਚਲੋ ਇਹ ਸਾਰੇ ਪੰਜਾਬੀ ਨੇ। 75-80% ਜਿਹੜੇ ਲੋਕ ਹੈ ਉਹ ਪੰਜਾਬੀ ਨੇ। ਓਮਪੁਰੀ, ਅਮਰੀਸ਼ ਪੁਰੀ ਹੋ ਗਏ, ਮਤਲਬ ਕਹਿਣ ਦਾ ਦੁਨੀਆ ਭਰ ਦੇ ਵਿੱਚ ਅੱਜ ਪੰਜਾਬੀ ਰਾਜ ਕਰ ਰਹੇ ਆ। ਸੋ ਜੇ ਕੋਈ ਪੰਜਾਬ ਕਹਿ ਵੀ ਦਵੇ ਤਾਂ ਤੁਹਾਨੂੰ ਮਿਰਚਾਂ ਕਿਉਂ ਲੱਗਦੀਆਂ ਜੀ?
ਹਾਂ ਜੀ, ਮੈਂ ਪੁੱਛਣਾ ਚਾਹਾਂਗਾ ਤੁਹਾਨੂੰ ਕਿ ਜੋ ਇਸ ਵਕਤ ਜੋ Diljit Dosanjh Justin Trudeau ਨੂੰ ਮਿਲੇ ਨੇ, ਮੈਂ ਤੁਹਾਨੂੰ ਸਵਾਲ ਪੁੱਛਿਆ ਸੀ ਸਟਾਰਟਿੰਗ ਦੇ ਵਿੱਚ ਵੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਇਸ ਦੇ ਕੀ ਕੀ ਤੁਸੀਂ ਫੈਕਟਸ ਦੇਖਦੇ ਹੋ ਇਹਦੇ ਪਿੱਛੇ?
ਦੇਖੋ, ਕਈ ਤਰ੍ਹਾਂ ਦੀਆਂ ਗੱਲਾਂ ਹੋ ਸਕਦੀਆਂ ਇਹਦੇ ਪਿੱਛੇ, ਹੈ ਨਾ। ਇੱਕ ਤਾਂ ਇਹ ਆ ਵੀ ਆਉਂਦੀਆਂ ਚੋਣਾਂ ਦੇ ਵਿੱਚ ਪੰਜਾਬੀਆਂ ਨੂੰ ਜਿਹੜਾ ਹੈ ਉਹ ਆਪਣੇ ਵੱਲ ਆਕਰਸ਼ਿਤ ਕਰਨਾ, ਮਤਲਬ ਕਿ ਪੰਜਾਬੀ ਜਸਟਿਨ ਟਰੂਡੋ ਦੇ ਨਾਲ ਬਣੇ ਰਹਿਣ, ਆਉਂਦੀਆਂ ਵੋਟਾਂ ਦੇ ਵਿੱਚ ਉਹ ਕਹਿਣ ਵੀ ਹਾਂ ਭਾਈ ਇਹ ਤਾਂ ਸਾਡਾ ਖਾਸ ਬੰਦਾ, ਸਾਨੂੰ ਪਿਆਰ ਬਹੁਤ ਕਰਦਾ। ਰਾਜਨੀਤਿਕ ਕਾਰਨ ਵੀ ਹੋ ਸਕਦੇ ਆ। ਕਿਉਂ? ਉਹਦਾ ਕਾਰਨ ਤੁਹਾਨੂੰ ਦੱਸਦਾ, ਕਿਉਂਕਿ Diljit Dosanjh ਦੇ ਜਿਹੜੇ ਨੇ ਆਲਮੋਸਟ ਸ਼ੋਅ ਆ ਜਿਹੜੇ ਪਿੱਛੇ ਉਹ ਕਰ ਰਿਹਾ ਤੇ ਉਹ ਫੁੱਲ ਜਾਂਦੇ ਨੇ, ਮਤਲਬ ਹਾਊਸਫੁੱਲ ਸ਼ੋਅ ਉਹਦੇ ਜਾ ਰਹੇ ਆ। ਉੱਥੇ ਕੋਈ ਵੀ ਮਤਲਬ ਕਹਿ ਲਓ ਵੀ ਤੁਹਾਨੂੰ ਸੀਟ ਜਿਹੜੀ ਉਹ ਖਾਲੀ ਨਹੀਂ ਲੱਭਦੀ। ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਆ, ਚਾਹੇ ਉਹ ਅਮਰੀਕਨ ਹੋਣ ਜਾਂ ਫਿਰ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਜਾਂ ਇੰਗਲੈਂਡ ਦੇ। ਮਤਲਬ ਕਿ Diljit Dosanjh ਨੇ ਨਾ ਪਿਛਲੇ ਸਮੇਂ ਦੇ ਵਿੱਚ ਉਹ ਵਰਲਡ ਰਿਕਾਰਡ ਬਣਾਏ ਨੇ ਕਿ ਕੋਈ ਪਹਿਲਾ ਜਿਹੜਾ ਹੈ ਉਹ ਸਿੰਗਰ ਆ ਕੇ ਏਸ਼ੀਆ ਤੋਂ ਤੇ ਏਡੇ ਵੱਡੇ ਪੱਧਰ ਦੇ ਉੱਤੇ ਸ਼ੋਅ ਜਿਹੜਾ ਹੈ ਉਹ ਸੋਲਡ ਆਊਟ ਕੀਤਾ। ਸੋ ਇਹ ਚੀਜ਼ਾਂ ਨਾ ਸਰਕਾਰਾਂ ਨੋਟ ਕਰਦੀਆਂ, ਉਹਨਾਂ ਦੇ ਪਿੱਛੇ ਵੀ ਬੜੇ ਬੜੇ ਥਿੰਕ ਟੈਂਕ ਹੁੰਦੇ ਨੇ, ਉਹਨਾਂ ਦੇ ਆਮ ਜਿਹੜੀ ਉਹਨਾਂ ਦੀ ਟੀਮ ਦੇ ਵਿੱਚ ਬੰਦੇ ਹੁੰਦੇ ਆ, ਸੋ ਉਹ ਇਹ ਗੱਲਾਂ ਕਹਿੰਦੇ ਨੇ। ਤਾਂ ਮੈਨੂੰ ਲੱਗਦਾ ਵੀ ਜਸਟਿਨ ਟਰੂਡੋ ਇਸ ਗੱਲ ਦਾ ਜਿਹੜਾ ਹੈ ਉਹ ਫਾਇਦਾ ਵੀ ਲੈ ਗਏ ਨੇ ਕਿ ਜਦੋਂ ਲੱਖਾਂ ਲੋਕ ਉੱਥੇ ਪਹੁੰਚਣੇ ਆ, ਪਤਾ ਹੈ ਵੀ Diljit Dosanjh ਦੀ ਫੋਲੋਇੰਗ ਬਹੁਤ ਹੈ ਤੇ ਉਹਨਾਂ ਨੂੰ ਮਿਲੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੱਤੀ ਹੈ। ਸੋ ਇਹੀ ਚੀਜ਼ਾਂ ਹੁੰਦੀਆਂ, ਇਹ ਟੈਕਟ ਵੀ ਹੁੰਦੇ ਨੇ। ਤੇ ਜਿਹੜੀ ਸਾਡੇ ਲਈ ਮਤਲਬ ਕੰਮ ਦੀ ਗੱਲ ਇਹ ਹੈ ਕਿ ਸਾਡੀ ਪੱਗ ਜਿਹੜੀ ਉੱਥੇ ਤੱਕ ਪਹੁੰਚੀ ਹੈ, ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਇੱਕ ਕੈਨੇਡਾ ਵਰਗੇ ਮੁਲਕ ਦਾ ਪ੍ਰਧਾਨ ਜਿਹੜਾ ਹੈ ਉਹ ਆ ਕੇ ਜਸਟਿਨ ਜਿਹੜਾ ਹੈ ਮਿਲਦਾ ਹੈ Diljit Dosanjh ਨੂੰ ਸਟੇਜ ਦੇ ਉੱਤੇ। ਸੋ ਇਹਦੇ ਬਹੁਤ ਸਾਰੇ ਮਾਇਨੇ ਹੁੰਦੇ ਨੇ ਕਿ ਤੁਹਾਡੀ ਆਇਡੈਂਟੀਟੀ ਕਿੱਥੇ ਤੱਕ ਪਹੁੰਚ ਚੁੱਕੀ ਹੈ। ਹੁਣ ਅਮਰੀਕਾ ਦੇ ਵਿੱਚ ਮੈਨੂੰ ਐਗਜ਼ੈਕਟ ਉਹ ਪੋਲੀਟੀਸ਼ੀਅਨ ਦਾ ਨਾਮ ਤਾਂ ਯਾਦ ਨਹੀਂ, ਪਰ ਉਹਨਾਂ ਨੇ ਨਰਿੰਦਰ ਮੋਦੀ ਜਦੋਂ ਉੱਥੇ ਗਏ ਆ ਤੇ ਉਹਨਾਂ ਨੂੰ ਵੀ ਕਿਹਾ ਕਿ ਅਸੀਂ ਇੰਜੋਏ ਕਰਦੇ ਹਾਂ ਤੁਹਾਡੇ Diljit Dosanjh ਦੇ Song ਇੱਥੇ ਸੁਣ ਕੇ। ਅਮਰੀਕਾ ਦੇ ਇੱਕ ਵੱਡੇ ਪੋਲੀਟੀਸ਼ੀਅਨ ਨੇ ਇਹ ਗੱਲ ਕਹੀ ਸੀ, ਹੋ ਸਕਦਾ ਉਹ ਫੋਰਨ ਮਿਨਿਸਟਰ ਹੋਣ ਅਮਰੀਕਾ ਦੇ। ਸੋ ਇਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਕਿ ਜਿਹੜੀ ਤੁਹਾਡੀ ਆਇਡੈਂਟੀਟੀ ਹੈ, ਜਦੋਂ ਕਹਿੰਦੇ ਆ ਵੀ ਤੁਹਾਨੂੰ ਯਾਦ ਹੋਣਾ ਜਿਹੜਾ ਵਰਲਡ ਟ੍ਰੇਡ ਸੈਂਟਰ ਦੇ ਉੱਤੇ ਹਮਲਾ ਹੋਇਆ, ਉਸ ਤੋਂ ਬਾਅਦ ਸਾਡੀ ਆਇਡੈਂਟੀਟੀ ਦੇ ਉੱਤੇ ਜਿਹੜੇ ਸਵਾਲ ਖੜੇ ਹੋ ਗਏ ਸੀ ਤੇ ਬਹੁਤ ਸਾਰੇ ਸਿੱਖ ਉਹ ਜਾਣਬੁੱਝ ਕੇ ਜਾਂ ਕਹਿ ਲਈਏ ਵੀ ਗਲਤ ਮਿਸਟੇਕਨ ਆਇਡੈਂਟੀਟੀ ਕਰਕੇ ਹਮਲਿਆਂ ਦੇ ਸ਼ਿਕਾਰ ਹੋਏ ਆ। ਸੋ ਦੁਨੀਆ ਭਰ ਦੇ ਵਿੱਚ ਅੱਜ ਪਤਾ ਲੱਗ ਰਿਹਾ ਸਿੱਖ ਕੌਣ ਹੈ। ਉਹਦੇ ਲਈ ਕੋਈ ਵੀ ਕੁਝ ਕਰ ਰਿਹਾ, ਭਾਵੇਂ ਕੋਈ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੁਝ ਕਰ ਰਿਹਾ, ਕੋਈ ਪੜ੍ਹ ਲਿਖ ਕੇ ਅੱਗੇ ਜਾ ਰਿਹਾ, ਕੋਈ ਪੋਲੀਟੀਸ਼ੀਅਨ ਬਣ ਕੇ ਜਾ ਰਿਹਾ, ਸਾਨੂੰ ਸਾਰਿਆਂ ਨੂੰ welcome ਕਰਨਾ ਚਾਹੀਦਾ। ਜਿਹੜੇ ਸਾਡੀ ਆਇਡੈਂਟੀਟੀ ਵਾਸਤੇ ਕੰਮ ਕਰ ਰਹੇ ਨੇ ਉਹਨਾਂ ਨੂੰ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬੇਸ਼ੱਕ ਉਹ ਕਿਤੇ ਨਾ ਕਿਤੇ ਕੋਈ ਗਲਤ ਕੰਮ ਕਰ ਵੀ ਦਿੰਦੇ ਆ। ਹੁਣ Diljit Dosanjh ਦੀ ਚਮਕੀਲਾ ਫਿਲਮ ਆਈ ਹੈ, ਉਹਦੇ ਨਾਲ ਬਹੁਤ ਸਾਰੇ ਲੋਕ ਨਾਰਾਜ਼ ਵੀ ਹੋਏ ਨੇ। ਉਸ ਤੋਂ ਪਹਿਲਾਂ ਵੀ ਇੱਕ ਅੱਧੀ ਫਿਲਮ ਆਈ ਹੈ, ਉਹਦੇ ਵਿੱਚ ਵੀ ਚਾਹੇ ਸਹੀ ਸਾਰਾ ਕੁਝ ਨਹੀਂ ਦਿਖਾਇਆ ਗਿਆ, ਪਰ ਜਿੱਥੇ ਤੁਹਾਨੂੰ ਪੋਜ਼ਿਟਿਵ ਪੁਆਇੰਟ ਲੱਗਦਾ ਵੀ ਇੱਥੇ ਤੁਹਾਡੀ ਗੱਲ ਹੋ ਰਹੀ ਹੈ, ਤੁਹਾਡੀ ਚੜ੍ਹਾਈ ਹੋ ਰਹੀ ਹੈ, ਸੋ ਸਾਨੂੰ ਉਹਨੂੰ ਐਕਸੈਪਟ ਵੀ ਕਰਨਾ ਚਾਹੀਦਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਸਾਰਾ ਕੁਝ ਸਹੀ ਨਹੀਂ ਕੀਤਾ ਜਾ ਸਕਦਾ। ਹੁਣ ਇਹ ਲੋਕ ਨੇ, ਇਹ ਗਾਇਕ ਨੇ ਜਾਂ ਫਿਰ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਹੈ, ਇਹ ਬਿਲਕੁਲ ਆਜ਼ਾਦ ਨਹੀਂ ਹੁੰਦੇ। ਇਹਨਾਂ ਨੇ ਵਿਚਰਨਾ ਵੀ ਹੁੰਦਾ, ਇਹਨਾਂ ਦੇ ਵਿਚਰਨ ਤੇ ਪਾਬੰਦੀਆਂ ਲੱਗ ਜਾਂਦੀਆਂ, ਇਹਨਾਂ ਦੇ ਕੈਰੀਅਰ ਖਤਮ ਹੋ ਸਕਦੇ ਹੁੰਦੇ ਆ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਦਬਾਅ ਵੀ ਜਿਹੜਾ ਹੈ ਉਹ ਝੱਲਣਾ ਪੈਂਦਾ। ਸੋ ਇਹ ਚੀਜ਼ਾਂ ਨੂੰ ਲੈ ਕੇ ਆਪਾਂ ਨੂੰ ਚੱਲਣਾ ਚਾਹੀਦਾ। ਜਿੱਥੇ ਪੋਜ਼ਿਟਿਵਿਟੀ ਹੈ ਇਸ ਗੱਲ ਦੇ ਵਿੱਚ ਕਿ ਜਸਟਿਨ ਟਰੂਡੋ ਆ ਕੇ ਮਿਲੇ ਆ, ਉਹਨਾਂ ਨੇ ਪੰਜਾਬ ਦਾ ਨਾਮ ਲਿਆ, ਇਹਦਾ ਮਤਲਬ ਪੰਜਾਬ ਦਾ ਨਾਮ ਦੁਨੀਆ ਦੇ ਵਿੱਚ ਜਾ ਰਿਹਾ, ਦੁਨੀਆ ਜਾਣ ਰਹੀ ਹੈ ਕਿ ਪੰਜਾਬ ਵੀ ਇੱਕ ਧਰਤੀ ਹੈਗੀ ਆ ਜਿੱਥੇ ਐਡੇ ਟੈਲੈਂਟਡ ਲੋਕ ਨੇ, ਘਰ ਘਰ ਦੇ ਵਿੱਚ ਟੈਲੈਂਟ ਪਿਆ ਹੋਇਆ। ਪਰ ਸਾਨੂੰ ਇਹੀ ਕਹਿ ਦਿੱਤਾ ਜਾਂਦਾ ਜੀ ਇਹ ਨਸ਼ੇੜੀ ਨੇ, ਇਹ ਤਾਂ ਇਸ ਤਰ੍ਹਾਂ ਨੇ, ਉਸ ਤਰ੍ਹਾਂ ਨੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕਰਨਾ, ਅਨਪੜ੍ਹ ਨੇ। ਮਤਲਬ <laughs> ਉਹੀ ਮੈਂ ਗੱਲ ਕਰ ਰਿਹਾ ਵੀ ਅੱਜ ਪਤਾ ਲੱਗ ਰਿਹਾ, ਸਾਡੀ ਪਹਿਚਾਣ ਬਣ ਰਹੀ ਹੈ, ਇਹ ਬੜੀ ਖੁਸ਼ੀ ਵਾਲੀ ਗੱਲ ਆ ਜੀ।
ਜੀ ਦਲਜੀਤ ਸਾਹਿਬ, ਧੰਨਵਾਦ ਕਰਦੇ ਹਾਂ। ਕਹਿ ਲਓ ਕਿ ਜਿੱਦਾਂ ਕੋਈ ਮਸਲਾ ਆਉਂਦਾ ਤੁਹਾਡਾ ਰੁਖ ਕਰਦੇ ਹਾਂ। ਤੁਸੀਂ ਕਹਿ ਲਓ ਕਿ ਆਪਣਾ ਬਹੁਤ ਹੀ ਕਹਿ ਲਓ ਕਿ ਨੌਜਵਾਨਾਂ ਨੂੰ ਜੋ ਪਸੰਦ ਆ ਜਾਵੇ, ਤੁਸੀਂ ਉਹ ਅਜਿਹੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਹੈ, ਸਾਡਾ ਫੇਸਬੁੱਕ ਪੇਜ ਜੋ ਕਿ ਬਹੁਤ ਡਾਊਨ ਗਿਆ ਹੋਇਆ, ਉਹਦੇ ਪਿੱਛੇ ਬਹੁਤ ਕਾਰਨ ਨੇ, ਉਹ ਡਿਸਕਸ ਨਹੀਂ ਕਰਾਂਗੇ, ਪਰ ਵੱਧ ਤੋਂ ਵੱਧ ਉਹਨੂੰ ਫੋਲੋ ਕਰੋ, ਸਾਡੀਆਂ ਵੀਡੀਓਜ਼ ਫੇਸਬੁੱਕ ਦੇ ਉੱਤੇ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਪੇਜ ਦੁਬਾਰਾ ਆਪਣੇ ਪੈਰਾਂ ਤੇ ਆਵੇ ਜੀ।
ਜੀ, ਤੇ ਹੁਣ ਵੇਲਾ ਹੋ ਗਿਆ ਪ੍ਰਾਈਡ punjab ਟੀਵੀ ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।